ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਨਾਲ ਵੀਰ ਸੁਖਜਿੰਦਰ ਸਿੰਘ ਸੁਖੀ।
ਸੁਖਜਿੰਦਰ ਸਿੰਘ।
ਤੇ ਜਿੱਦਾਂ ਹੀ ਜੂਨ ਮਹੀਨਾ ਸ਼ੁਰੂ ਹੁੰਦਾ ਜੀ ਤੇ ਛਬੀਲਾਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ, ਜਿੱਥੇ ਦੁਨੀਆ ਦੇ ਵਿੱਚ ਸਿੱਖ ਵਸਦਾ ਆ ਉੱਥੇ ਉੱਥੇ ਕਿਉਂ ਬਾਈ ਜੀ ਛਬੀਲਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਆ, ਕਿਉਂਕਿ ਗੁਰੂ ਅਰਜਨ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਸਾਡੇ ਧੰਨ ਧੰਨ ਸ਼੍ਰੀ Guru Arjun Dev Ji ਦਾ ਸ਼ਹੀਦੀ ਪੁਰਬ ਹੁੰਦਾ, ਉਹਦੇ ਸੰਬੰਧ ਵਿੱਚ ਬਹੁਤ ਸਾਰੀਆਂ ਛਬੀਲਾਂ ਲੱਗਦੀਆਂ ਆ।
ਬਿਲਕੁਲ ਬਿਲਕੁਲ।
ਤੇ ਅੱਜ ਜਮਸ਼ੇਰ ਖੇੜੇ ਤੇ ਇੱਧਰ ਦੀਵਾਲੀ ਸੰਗਤ ਨੇ ਬਹੁਤ ਸਾਰੀਆਂ ਛਬੀਲਾਂ ਲੱਗੀਆਂ ਆ। ਸਾਰੀਆਂ ਛਬੀਲਾਂ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ ਤੇ ਕਿੱਦਾਂ ਸੇਵਾ ਭਾਵਨਾ ਜਿਹੜੀ ਸੰਗਤ ਲੱਗੀ ਹੋਈ ਆ ਸੇਵਾ ਕਰਨ। ਚਲੀਏ ਬਾਬਾ ਜੀ?
ਹੋਰ ਮੋਟਰਸਾਈਕਲ ਕਰ ਲੈ ਸਟਾਰਟ।
ਹਾਂ ਚਲੋ ਜੀ, ਆਹ ਚੱਲੇ ਆਪਾਂ ਸਿੱਧਾ ਪਹਿਲਾਂ ਦੀਵਾਲੀ ਵਾਲੀ ਛਬੀਲ ਤੇ ਬਾਬਾ ਜੀ। ਠੀਕ ਹੈ ਜੀ, ਉੱਥੇ ਵੀ ਲੱਗੇ ਹੋਏ ਸੇਵਾਦਾਰ ਯਾਰ, ਤੇ ਉਹਨਾਂ ਨੂੰ ਤੁਹਾਨੂੰ ਮਿਲਾ ਕੇ ਲਿਆਉਂਦੇ ਆ।
ਠੀਕ ਹੈ ਜੀ। ਪਹਿਲਾਂ ਦੀਵਾਲੀ ਜਾਣਾ।
ਫੇਰ ਚੱਲਦੇ ਆ ਖੇੜੇ ਵਾਲੇ ਜਿਹੜੇ ਸੱਜਣ ਲੱਗੇ ਹੋਏ। ਹਾਂਜੀ ਹਾਂਜੀ ਬਾਬਾ ਜੀ। ਸੋ ਇਹ ਜਿਹੜੀ ਗੱਲਬਾਤ ਆ ਨਾ ਛਬੀਲਾਂ ਵਾਲੀ ਆ, ਫ੍ਰੀ ਜਿਹੜਾ ਵਾਟਰ, ਉਹ ਵੀ ਮਿੱਠਾ ਤੇ ਠੰਡਾ ਜਲ ਮਿਲਦਾ ਨਾ, ਇਹ ਸਿੱਖਾਂ ਦੇ ਹ- ਹੱਕ 'ਚ ਹੀ ਆਇਆ ਆ, ਹਿੱਸੇ ਆਇਆ ਆ। ਤੇ ਨਾਲੇ ਪੰਜਾਬ ਤੁਹਾਨੂੰ ਮਿਲਦਾ ਆ, ਪੰਜਾਬ ਤੋਂ ਬਾਹਰ ਜਿੱਥੇ ਮਰਜ਼ੀ ਚੱਲ ਜਾਓ ਮੁੱਲ ਪਾਣੀ ਮਿਲਦਾ ਤੇ ਪਾਣੀ ਲੋਕੀ ਪਿਲਾਉਂਦੇ ਵੀ ਨਹੀਂ ਇੱਦਾਂ, ਕਿਉਂ ਜੀ?
ਹਾਂ
ਤੇ ਇਹ ਸਿੱਖਾਂ ਦੀ ਜਿਹੜੀ ਹ- ਹਸਤੀ ਆ ਉਹਨੂੰ ਦਰਸਾਉਂਦਾ ਆ ਕਿ ਕਿਹੋ ਕਿੱਦਾਂ ਲੰਗਰ ਲਾਉਂਦੇ ਆ ਸਿੱਖ, ਚਾਹੇ ਲੋਕਾਂ ਨੂੰ ਅਸੀਂ ਅੱਤਵਾਦੀ ਲੱਗੀ ਆ ਕੰਗਣਾ ਵਰਗੀ ਨੂੰ, ਕਿਉਂ ਜੀ?
ਬਿਲਕੁਲ ਬਿਲਕੁਲ ਜੀ।
ਤੇ ਚੱਲਦੇ ਆ ਆਪਾਂ ਉਹ ਤੁਹਾਨੂੰ ਕਰਾਉਂਦੇ ਦਰਸ਼ਨ। ਲਓ ਜੀ ਪਹੁੰਚ ਗਏ ਆਪਾਂ ਦੀਵਾਲੀ ਦੇ। ਦੇਖੋ ਗੱਡੀਆਂ ਰੁਕੀਆਂ ਹੋਈਆਂ, ਕਿੱਦਾਂ ਧੁੱਪੇ ਲੱਗੇ ਹੋਏ ਸੇਵਾਦਾਰ। ਤੇ ਇਹ ਜਿਹੜੀ ਹੈ ਨਾ ਗੱਲਬਾਤ ਆ, ਫ੍ਰੀ ਸੇਵਾ, ਫ੍ਰੀ ਵਾਟਰ, ਹੋਰ ਲੰਗਰਾਂ ਦੀ ਸੇਵਾ, ਇਹ ਆਈ ਆ ਪੰਜਾਬ ਦੇ ਹਿੱਸੇ। ਤਾਂ ਆਹ ਦੇਖ ਲਓ ਇੱਧਰ ਸੰਗਤਾਂ, ਆਹ ਦੇਖੋ ਲੰਗਰ। ਹਾਂਜੀ ਇੱਧਰ ਲੈ, ਇੱਧਰ ਸੂਰ ਦੀਵਾਲੀ ਵੀ ਪਹੁੰਚਿਆ ਆਇਆ ਹੈ।
ਮਹਾਰਾਜ
ਆਹ ਦੇਖ ਲਓ ਇੱਧਰ ਜਿਹੜੇ ਸੇਵਾ। ਹਾਂਜੀ ਕਿੱਦਾਂ ਬਿੰਦੇ ਭਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਫਿਰ ਛਬੀਲ ਲਾਈ ਹੈ, ਕਿਆ ਬਾਤ ਹੈ, ਸਾਰੇ ਲੱਗੇ ਹੋਏ ਹੈ ਸੇਵਾਦਾਰ।
ਹਾਂਜੀ।
ਹਾਂਜੀ ਹਾਂਜੀ ਬਾਬਾ ਸਤਿ ਸ੍ਰੀ ਅਕਾਲ ਜੀ।
ਇਹ ਆ ਜੀ ਦੀਵਾਲੀ ਦੀ ਸੇਵਾ। ਇੱਧਰ ਸੂਰ ਦੀਵਾਲੀ, ਇੱਧਰ ਕਿੱਥੇ ਕਿੱਦਾਂ ਅੱਜ ਫਿਰ ਛੁੱਟੀ ਕੀਤੀ ਕੰਮ ਤੋਂ ਹੈ? ਇਹ ਦੇਖ ਲਓ ਬੰਦੇ ਛੁੱਟੀ ਕਰਕੇ ਲੱਗੇ ਹੋਏ। ਕਿਆ ਬਾਤ ਹੈ, ਸਹੀ ਗੱਲ, ਗੁਰੂ ਨਾਨਕ ਦਾ ਲੰਗਰ ਚੱਲਦਾ ਬਾਈ ਸਾਰਾ, ਸਹੀ ਗੱਲ ਹੈ ਤੁਹਾਡੀ। ਤੇ ਇੱਧਰ ਸੂਰ ਦੀਵਾਲੀ, ਦੀਵਾਲੀ ਕਿੱਦਾਂ, ਕੀ ਹਾਲ ਚਾਲ ਆ?
ਹਾਂਜੀ ਬਾਈ, ਠੀਕ ਆ, ਤੁਸੀਂ ਸੁਣਾਓ? ਬਹੁਤ ਵਧੀਆ।
ਹੋਰ ਫਿਰ ਛਬੀਲਾ ਪੀ ਜਾਂਦੇ ਆ, ਗੱਲਬਾਤ?
ਹਾਂਜੀ, ਸੇਵਾ ਕਰਨ ਡਏ ਆ ਮੁੰਡੇ ਆਪਣੇ, ਵਧੀਆ ਜਲ ਠੰਡੇ ਤੱਤੇ ਜਲ ਦੀ ਸੇਵਾ ਚੱਲਣ ਡਈ ਆ, ਬਹੁਤ ਵਧੀਆ।
ਹਾਂ ਕਿਆ ਬਾਤ ਹੈ, ਵਧੀਆ ਹੈ ਨਾ।
ਸਾਰੇ ਜਣੇ ਸੇਵਾ ਕਰੋ।
ਉਹ ਗਲਾਸ ਫੜ ਮੇਰਾ, ਸੇਵਾ ਕਰ ਥੋੜੀ ਜੀ ਬਸ। ਹਾਂ ਯਾਰ। ਲਓ ਜੀ ਇਹ ਸੂਰ ਦੀਵਾਲੀ ਤੇ ਇੱਧਰ ਸੇਵਾਦਾਰ ਸਾਰੇ ਬੈਠੇ ਆ। ਹਾਂ ਬਾਈ ਤਿਆਰੀ ਆ ਪੂਰੀ, ਕਿਆ ਬਾਤ ਹੈ। ਤੇ ਇੱਧਰ ਸੰਗਤਾਂ ਨੂੰ ਰੋਕ ਰੋਕ ਕੇ ਪਾਣੀ ਪਿਲਾਇਆ ਜਾ ਰਿਹਾ ਆ।
ਇੱਧਰ ਬੀਬੀਆਂ ਲਈ ਵੀ ਲੈ ਜਾਓ, ਸੇਵਾ ਕਰਦੀਆਂ।
ਅੱਛਾ ਜੀ, ਭਾਜੀ ਹੁਣੀ ਦੱਸਦੇ, ਕਹਿੰਦੇ ਇੱਧਰ ਬੀਬੀਆਂ ਵੀ ਬਰਤਨਾਂ ਦੀ ਸੇਵਾ ਲੱਗੀਆਂ ਹੋਈਆਂ ਕਰਨ।
ਮਾਤਾ ਕਿੱਦਾਂ? ਸਤਿ ਸ਼੍ਰੀ ਅਕਾਲ, ਕਰੀ ਜਾਂਦੀ ਆ ਸੇਵਾ? ਹੋਰ ਠੀਕ ਠਾਕ ਆ? ਕਿਆ ਬਾਤ, ਦੇਖ ਲਓ ਸੇਵਾ ਬੀਬੀਆਂ ਕਰੀ ਜਾਂਦੀਆਂ ਆ। ਇੱਧਰ ਵਿਹਲੇ ਬੰਦੇ ਬਹਿ ਕੇ, ਥੋੜੇ ਜਿਹੇ ਵਿਹਲੇ ਬੈਠੇ ਜਿਹੜੇ ਕੋਈ ਕੰਮ ਕਾਰ ਨਹੀਂ ਹੈਗਾ ਇਹਨਾਂ ਨੂੰ, ਇਹ ਛਬੀਲ ਪੀਣ ਆਏ ਆ ਬਸ। ਸਹੀ ਆ, ਹੁਣ ਮੂੰਹ ਲੁਕਾਉਣ ਡਏ ਆ। ਆਹ ਕਹਿੰਦਾ ਛਬੀਲ ਪੀਣ ਆਏ ਆ, ਇਹ ਖਾਣ ਪੀਣ ਵਾਲੇ ਹੀ ਆ ਨਾ। ਉਹ ਇੱਥੇ ਖਾਣ ਪੀਣ ਵਾਲੇ ਵੀ ਆਏ ਆ ਇਕੱਲੇ। ਡੋਲੂ ਭਰਾ ਲਏ ਇਹਨਾਂ ਨੇ। ਆਹ ਬੋਤਲ ਦੇਖ ਲਓ ਭਰਾ ਕੇ ਲੈ ਚੱਲੀਆਂ, ਆਹ ਦੇਖ ਲਓ। ਹਾਂਜੀ ਸੇਵਾਦਾਰ ਸਾਹਿਬ ਕਿੱਦਾਂ? ਠੀਕ ਆ? ਮਾਇਆ ਕਿੰਨੀ ਜਾਂਦੇ ਆ? ਇਹ ਬਾਬੇ ਦੀ ਮਾਇਆ ਵਧੀ ਜਾਣੀ, ਦੇਖ ਲਓ, ਘਟਣੀ ਨਹੀਂ ਹੈ। ਕਿਆ ਬਾਤ। ਹੋਰ ਤਾਂ ਕਿੱਦਾਂ, ਠੀਕ ਆ? ਤੇ ਇਹੋ ਜਿਹੀਆਂ ਰੌਣਕਾਂ ਆ। ਬਾਈ ਹੁਣੀ ਕਹਿੰਦੇ ਸਵੇਰ ਦੀ ਮਾਇਆ ਵਧੀ ਜਾਂਦੀ ਹੈ, ਘਟਦੀ ਨੀ ਗੀ। ਤੇ ਸੰਗਤਾਂ ਸਵੇਰ ਤੋਂ ਲੱਗੀਆਂ ਹੋਈਆਂ ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਖੇੜੇ ਵੱਲ ਨੂੰ, ਉੱਥੇ ਵੀ ਛਬੀਲ ਲੱਗੀ ਹੋਈ ਆ ਤੇ ਉਹ ਸੰਗਤ ਦੇ ਵਿੱਚ ਕਰਾਉਣੇ ਤੁਹਾਨੂੰ ਦਰਸ਼ਨ। ਆਹ ਦੇਖ ਲਓ ਸੇਵਾ ਭਾਵਨਾ, ਸਾਡਾ ਅੰਕਲ ਆਇਆ ਦੋਜੀ। ਇਹ ਦੀਵਾਲੀ ਤੋਂ ਅੰਕਲ ਦੁੱਧ ਪਾ ਕੇ ਸ਼ਹਿਰੋਂ ਆਇਆ ਆ ਤੇ ਕਹਿੰਦਾ ਸੇਵਾ ਪਾ ਕੇ ਜਾਣੀ ਆ। ਕਿਉਂ ਅੰਕਲ ਕਿੱਦਾਂ? ਇਹ ਦੇਖ ਲਓ, ਮੈਂ ਕਿਹਾ ਲੰਗਰ ਆਏ ਪੰਜਾਬ ਦੇ ਹਿੱਸੇ, ਚਾਹੇ ਲੋਕੀ ਅੱਤਵਾਦੀ ਕਹੀ ਜਾਣ ਤੇ ਚਾਹੇ ਵੱਖਵਾਦੀ ਕਹੀ ਜਾਣ ਕਿ ਨਹੀਂ। ਤੇ ਆਹ ਦੇਖ ਲਓ ਰੋਕ ਰੋਕ ਕੇ ਲੰਗਰ ਛਕਾਇਆ ਜਾ ਰਿਹਾ। ਤੇ ਤੁਹਾਨੂੰ ਦੱਸਿਆ ਅੱਗੇ ਵੀ। ਹੁਣ ਆਪਾਂ ਚੱਲਦੇ ਹਾਂ ਕਿੱਧਰ ਨੂੰ ਬਈ? ਖੇੜੇ ਜਮਸ਼ੇਰ ਵੱਲ ਨੂੰ। ਚੰਗਾ ਬਾਬਾ ਜੀ, ਓਕੇ, ਬਾਏ ਬਾਏ, ਕਰੀ ਜਾਓ ਸੇਵਾ, ਚੜ੍ਹਦੀ ਕਲਾ ਚ ਰਹੋ। ਲਓ ਜੀ ਆਪਾਂ ਪਹੁੰਚ ਗਏ ਬਿਲਕੁਲ ਮਹਿਕ ਪਲਾਜ਼ਾ ਦੇ ਮੋਹਰੇ ਤੇ ਇੱਥੇ ਲੱਗੀ ਹੋਈ ਹੈ ਦੂਜੀ ਛਬੀਲ ਤੇ ਕਰਾਉਣੇ ਆ ਸੰਗਤਾਂ ਦੇ ਸਾਰੀਆਂ ਦੇ ਦਰਸ਼ਨ ਤੁਹਾਨੂੰ। ਆਹ ਲਓ ਜੀ,
ਮੇਰਾ ਬਾਪੂ ਕਲਗੀਆਂ ਵਾਲਾ ਏ, ਜੋ ਸਦਾ ਹੀ ਅੰਗ ਸੰਗ ਰਹਿੰਦਾ ਏ। ਮੇਰਾ।
ਲਓ ਜੀ ਬਿਲਕੁਲ ਮਹਿਕ ਪਲਾਜ਼ਾ ਦੇ ਮੂਹਰੇ ਲੱਗੀ ਹੋਈ ਹੈ ਦੂਜੀ ਛਬੀਲ ਤੇ ਇੱਥੇ ਵੀ ਸੰਗਤਾਂ ਦਾ ਭਾਰੀ ਇਕੱਠ ਸੇਵਾ ਕਰਦਾ ਪਿਆ। ਨਾਲ ਨਾਲ ਇੱਧਰ ਗੱਡੀਆਂ ਰੋਕ ਰੋਕ ਕੇ ਜਲ ਛਕਾਇਆ ਜਾ ਰਿਹਾ ਆ। ਇੱਧਰ ਸਾਡੇ ਮਿੱਠੂ ਭਾਜੀ, ਨੰਬਰਦਾਰ ਸਾਹਿਬ ਕਿੱਦਾਂ, ਕੀ ਹਾਲ ਚਾਲ ਆ? ਇੱਧਰ ਸਾਡੇ ਡੀਐਸਪੀ ਸਾਹਿਬ, ਅੰਕਲ ਜੀ ਵਾਹਿਗੁਰੂ ਜੀ ਕਾ Khalsa ਵਾਹਿਗੁਰੂ ਜੀ ਕੀ ਫਤਿਹ, ਕੀ ਹਾਲ ਚਾਲ ਜੀ? ਇੱਧਰ ਸੇਵਾਦਾਰ ਲੱਗੇ ਹੋਏ ਆ। ਲੰਬੜਾ ਕੀ ਹਾਲ ਚਾਲ ਆ? ਕੀ ਹਾਲ ਠੀਕ ਠਾਕ ਹੈ ਜੀ? ਉਹ ਬੱਲੇ ਬਲਵੀਰ ਕਿੱਦਾਂ? ਹਾਂਜੀ ਸ਼ੇਰਗਿੱਲ ਸਾਹਿਬ। ਤੇ ਇਹਦਾ ਸਾਡਾ ਲੰਬਰ ਛੋਟਾ, ਇਹ ਸਾਡਾ ਰੀਲ ਹੈ ਜਿਹੜਾ ਸਟਾਰ ਹੁੰਦਾ, ਰੀਲ ਸਟਾਰ ਜਮਸ਼ੇਰ ਵਾਲਾ ਹੈ। ਤੇ ਇੱਧਰ ਬੀਬੀਆਂ ਕਰੀ ਜਾਂਦੀਆਂ ਸੇਵਾ, ਨਾਲ ਆ ਚਣੇ ਤੇ ਕੜਾਹ ਪ੍ਰਸ਼ਾਦ ਹੈ। ਹਾਂਜੀ ਜੀ ਸਤਿ ਸ਼੍ਰੀ ਅਕਾਲ, ਪੀ ਐਚ jamsheria, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਆ? ਲੈ ਵੀ ਨਿਆਣੇ ਜਾਣਦੇ ਆਪਾਂ ਨੂੰ ਹੈ। ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਇੱਧਰ ਬੀਬੀਆਂ ਭੈਣਾਂ ਸੇਵਾ ਕਰੀ ਜਾਂਦੀਆਂ ਆ, ਇਹ ਲਿਫਾਫੇ ਭਰੀ ਜਾਂਦੀਆਂ ਆ।
ਇਹ ਅੱਛਾ ਸੇਵਾਦਾਰਾਂ ਦੇ ਫੇਰ ਠੀਕ ਆ। ਅੱਛਾ, ਮੈਂ ਕਿਹਾ ਬੀਬੀ ਨੂੰ ਆਪਣਾ ਪੈ ਗਿਆ ਲਿਫਾਫੇ ਭਰ ਲਈਏ। ਲਓ ਜੀ, ਇੱਧਰ ਕੜਾਹ ਪ੍ਰਸ਼ਾਦ ਤੇ ਨਾਲ ਕਾਲੇ ਚਨੇ, ਜਿੱਦਾਂ ਮਰਿਆਦਾ ਸ਼ੁਰੂ ਤੋਂ ਚੱਲਦੀ ਆ ਰਹੀ, ਜਦੋਂ ਸ਼ਹੀਦੀ ਪੁਰਬ ਹੁੰਦਾ ਆ ਕਾਲੇ ਛੋਲਿਆਂ ਦਾ ਪ੍ਰਸ਼ਾਦ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੁੰਦੀ ਆ। ਸੋ ਬੀਬੀਆਂ ਭੈਣਾਂ ਸਾਡੀਆਂ ਸਾਰੀਆਂ ਪਹੁੰਚੀਆਂ ਹੋਈਆਂ ਆ ਸੇਵਾ ਕਰਨ। ਇਹਦੇ ਛੋਟੇ ਛੋਟੇ ਨਿਆਣੇ, ਕੀ ਨਾਮ ਆ ਆਪਣਾ?
ਤਨਵੀਰ।
ਤਨਵੀਰ ਕੌਰ। ਤੈਨੂੰ ਪਤਾ ਮੇਰਾ ਹੈ?
ਹਾਂਜੀ।
ਸੱਚੀ ਦੇਖਦੀ ਹੁੰਦੀ ਵਲੋਗ?
ਹਾਂਜੀ, ਉਦੋਂ ਮਹੰਤਾਂ ਨੇ ਉਹ ਜਦੋਂ ਨਾ ਮਹੰਤਾਂ ਦੇ ਮੰਦਿਰ ਤੁਸੀਂ ਆਏ ਸੀ ਨਾ, ਤਦ ਮੈਨੂੰ ਪਤਾ ਲੱਗ ਗਿਆ।
ਹਾਂਜੀ। ਅੱਛਾ, ਪਤਾ ਲੱਗ ਗਿਆ ਸੀ।
ਹਾਂ, ਉਹ ਤੁਹਾਡੀ ਸ਼ਰਟ ਦੇ ਪਿੱਛੇ ਲਿਖਿਆ ਸੀ ਨਾ।
ਹਾਂ, ਕਿਹੜਾ ਪਿੰਡ ਆਪਣਾ?
ਜਮਸ਼ੇਰ।
ਜਮਸ਼ੇਰ ਹੀ ਆ। ਮੈਂ ਦੇਖਿਆ ਤਾਂ ਨੀ ਤੈਨੂੰ ਕਦੀ, ਕਿੱਥੇ ਲੁਕੀ ਰਹਿੰਦੀ ਆ? ਹੈਂ? ਅੱਛਾ, ਆ ਭੰਤ ਭਾਈ ਦਾ ਪਤਾ ਮੈਨੂੰ, ਭੰਤ ਭਾਈ ਦਾ ਪਤਾ। ਭੰਤ ਭਾਈ ਰੋਜ਼ ਮਿਲਦਾ ਅੱਡੇ ਤੇ, ਸ਼ਾਮ ਨੂੰ ਇਹਨੇ ਮਿਲਣਾ ਹੁੰਦਾ ਪੱਕਾ ਹੀ। ਹਾਂਜੀ, ਭੰਤ ਭਾਈ ਨੂੰ ਪੱਕਾ ਮਿਲਣਾ ਹੁੰਦਾ, ਇਹ ਪੁਰਾਣਾ ਬੇਲੀ ਆ ਸਾਡਾ। ਕਿਉਂ ਭੰਤੇ ਭਾਜੀ? ਇੱਧਰ ਸੇਵਾਦਾਰ ਲੱਗੇ ਗਲਾਸ ਭਾਂਡੇ ਮਾਂਜੀ ਜਾਂਦੇ। ਕਿੱਦਾਂ ਬਾਬਾ ਜੀ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਜੀ, ਕਰੀ ਜਾਂਦੇ ਸੇਵਾ? ਸ਼ਹੀਦੀ ਪੁਰਬ ਨੂੰ ਸਮਰਪਿਤ ਹੈ, ਛਬੀਲਾਂ ਲਾਈ ਜਾਂਦੇ ਆ। ਮੈਂ ਕਿਹਾ ਸਿੱਖਾਂ ਨੂੰ ਭਾਵੇਂ ਵੱਖਵਾਦੀ ਕਹੋ ਤੇ ਅੱਤਵਾਦੀ ਕਹੋ, ਇਹ ਸੇਵਾ ਲੱਗੀ ਜਾਣੀ ਆ। ਕਿਉਂ ਬਾਜੀ?
ਇਹਨੇ ਇਹਨੇ ਢਿੱਡ ਭਰਦਾ ਭੁੱਖਿਆਂ ਦਾ।
ਇਹ ਨਹੀਂ ਰੁਕਣੀ, ਸਹੀ ਗੱਲ ਆ, ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਇੱਧਰ ਵਾਹਵਾ ਸੰਗਤਾਂ ਸੇਵਾ ਕਰਨ ਪਹੁੰਚੀਆਂ ਜਮਸ਼ੇਰ ਤੋਂ। ਤੇ ਇੱਧਰ ਡੀਜੇ ਸੋਲ ਵੱਲੋਂ ਸੇਵਾ ਡੀਜੇ ਦੀ। ਹੋਰ ਸੋਲ ਸਾਹਿਬ ਕਿੱਦਾਂ, ਠੀਕ ਆ? ਤੁਹਾਨੂੰ ਕਿਹਾ ਸੀ ਨੰਬਰ ਉੱਪਰ ਦਿਖਾ ਦਿਓ, ਨੰਬਰ ਮੈਂ ਇੱਥੋਂ ਦਿਖਾ ਦਿੰਦਾ ਆ। ਆਹ ਇਹਦਾ ਨੰਬਰ ਆ ਜੀ। ਖੁਸ਼ੀ ਦੇ ਹਰੇਕ ਮੌਕੇ ਤੇ ਡੀਜੇ ਬੁੱਕ ਕਰਾਉਣ ਲਈ, ਲਾਈਟਿੰਗ ਦਾ ਕੰਮ ਕਰਾਉਣਾ ਹੋਵੇ, ਡੀਜੇ ਸ਼ੋ ਸੋਲ ਜਮਸ਼ੇਰ ਖਾਸ ਤੇ ਸੇਵਾ 'ਚ ਬਿਲਕੁਲ ਤਿਆਰ ਬਰ ਤਿਆਰ ਰਹਿੰਦੇ ਆ ਹਰ ਸਮੇਂ। ਤੇ ਇਹੋ ਜਿਹੀਆਂ ਰੌਣਕਾਂ ਆ ਪਿੰਡ ਜਮਸ਼ੇਰ ਦੀਆਂ। ਤੇ ਹੱਲੇ ਤੁਹਾਨੂੰ ਦੋ ਛਬੀਲਾਂ ਦੇ ਦਰਸ਼ਨ ਹੋਰ ਕਰਾਉਣੇ ਆ, ਜੁੜੇ ਰਹੀਓ ਨਾਲ। ਸੰਗਤਾਂ ਉੱਥੇ ਵੀ ਇੰਤਜ਼ਾਰ ਕਰ ਰਹੀਆਂ ਆ, ਸਪੈਸ਼ਲ ਫੋਨ ਆਇਆ ਆ ਕਿ ਖਾਸ ਕਰਕੇ ਆਓ ਭਾਈ। ਤੇ ਇੱਧਰ ਲੰਬੜ ਸਾਹਿਬ ਆ ਦੇਖ ਲਓ, ਆਹ ਵਧੀਆ ਕੰਮ ਆ ਯਾਰ, ਚਾਹਣੀ ਬਣਾਉਣ ਲਈ ਬੰਦੇ ਨੇ ਮਸ਼ੀਨ ਹੀ ਲਾਤੀ, ਦੇਖ ਲਓ। ਹੈਂ ਕਿਆ ਉਹ ਬੱਸ, ਕਿਆ ਬਾਤ ਆ। ਹਾਂਜੀ, ਕੀ ਹਾਲ ਚਾਲ ਆ? ਕਰੀ ਜਾਂਦੇ ਸੇਵਾ? ਤੇ ਜੇ ਕਿਸੇ ਨੇ ਫਿੱਕਾ ਪਾਣੀ ਪੀਣਾ, ਉਹਦੇ ਲਈ ਬੋਤਲਾਂ ਵੀ ਰੱਖੀਆਂ ਹੋਈਆਂ ਆ। ਉਹ ਦੇਖ ਲਓ ਕਿੱਥੇ ਤੱਕ ਜਾ ਕੇ ਸੇਵਾਦਾਰ ਮਗਰ ਮਗਰ ਪਾਣੀ ਪਿਲਾ ਰਹੇ ਆ। ਆਹ ਦੇਖੋ।
ਮੇਰਾ ਬਾਪੂ ਕਲਗੀਆਂ ਵਾਲਾ ਏ, ਜੋ ਸਦਾ ਹੀ ਅੰਗ।
ਲਓ ਜੀ, ਇੱਧਰ ਤੀਜੀ ਛਬੀਲ ਤੇ ਪਹੁੰਚ ਗਏ ਆਪਾਂ। ਸੰਗਤਾਂ ਵਾਹਵਾ ਬੈਠੀਆਂ ਆ ਤੇ ਆਹ ਦੇਖ ਲਓ, ਸੇਵਾਦਾਰ ਸੇਵਾ ਕਰੀ ਜਾਂਦੇ ਆ। ਤੇ ਇਹੋ ਜਿਹੀ ਗੱਲਬਾਤ ਆ, ਜਮਸ਼ੇਰ 'ਚ ਇੰਨੀਆਂ ਛਬੀਲਾਂ ਲੱਗੀਆਂ ਹੋਈਆਂ ਆ। ਹਲੇ ਇੱਕ ਛਬੀਲ ਤੁਹਾਨੂੰ ਹੋਰ ਦਿਖਾਉਣੀ ਆ, ਆਹ ਦੇਖ ਲਓ। ਤੇ ਇਹ ਗੱਲਾਂ ਬਾਤਾਂ ਪੰਜਾਬ 'ਚ ਹੀ ਰੌਣਕਾਂ ਸੋਹਣੀਆਂ ਲੱਗਦੀਆਂ। ਸਾਡੇ ਸੇਖੋਂ ਸਾਹਿਬ ਦੂਰੋਂ ਹੱਥ ਹਿਲਾ ਰਹੇ ਆ। ਸੇਖੋਂ ਸਾਹਿਬ, ਕਿੱਦਾਂ, ਕੀ ਹਾਲ ਚਾਲ ਆ? ਇਹ ਬਿਜਲੀ ਬੋਰਡ ਵਾਲੇ ਬੜਾ ਇਹਨਾਂ ਸਾਨੂੰ, ਜਦੋਂ ਬਿਜਲੀ ਨਹੀਂ ਹੁੰਦੀ ਸੀ ਪਿੰਡ ਦੇ ਵਿੱਚ ਤਾਂ ਅਸੀਂ ਏਸੀ ਸੁੱਤੇ ਹੁੰਦੇ ਸੀ ਇਹਨਾਂ ਦੀ ਬਦੌਲਤ। ਕਿਉਂ ਬਾਜੀ? ਬਹੁਤ ਮੌਜਾਂ ਦਵਾਈਆਂ ਇਹਨਾਂ ਨੇ। ਸੇਖੋਂ ਸਾਹਿਬ, ਸਤਿ ਸ੍ਰੀ ਅਕਾਲ ਜੀ। ਇੱਧਰ ਫੁੱਫੜ ਜੀ ਬੈਠੇ ਆ, ਹੋਰ ਬਜ਼ੁਰਗ ਸਿਆਣੇ ਸਾਰੇ ਸੇਵਾ ਤੇ ਬੈਠੇ ਆ। ਸਾਡੇ ਮਾਸਟਰ ਨਰਿੰਦਰ ਸਿੰਘ ਜੀ, ਸਰ ਸਤਿ ਸ੍ਰੀ ਅਕਾਲ। ਸਰ, ਕੀ ਹਾਲ ਚਾਲ ਆ? ਇਹ ਸਾਡੇ ਮੈਥ ਦੇ ਟੀਚਰ ਹੁੰਦੇ ਸੀਗੇ ਤੇ ਬਹੁਤ ਬੱਚਿਆਂ ਨੂੰ ਸਿੱਧੇ ਰਾਹੇ ਪਾਇਆ ਇਹਨਾਂ ਨੇ, ਪੜ੍ਹਾਇਆ। ਸਰ, ਹੋਰ ਸਭ ਠੀਕ ਠਾਕ ਹੈ ਜੀ?
ਵਧੀਆ ਵਧੀਆ ਜੀ, ਤੁਸੀਂ
ਚਲੋ ਬਹੁਤ ਵਧੀਆ। ਛਬੀਲ ਤੇ ਸੇਵਾ ਕਰੀ ਜਾਂਦੇ ਹੈ।
ਵੀਡੀਓ ਬਣਾਉਣ ਪਹੁੰਚ ਗਿਆ ਹੈ।
ਹਾਂਜੀ ਹਾਂਜੀ ਸਰ, ਪਹੁੰਚਣਾ ਪੈਂਦਾ, ਕੀ ਕਰੀਏ।
ਸ਼ੁਕਰੀਆ।
ਤੇ ਇੱਧਰ ਵੀਰ ਹੁਣੀ ਕਰੀ ਜਾਂਦੇ ਸੇਵਾ। ਦੋ ਦੋ ਤਰ੍ਹਾਂ ਦਾ ਜਲ ਛਕਾ ਰਹੇ ਆ, ਇੱਕ ਬ੍ਰਹਮੀ ਹੈ ਤੇ ਇੱਕ ਆ ਰੋਜ਼ ਵਾਟਰ ਜਾਂ ਰੂਹ ਅਫਜ਼ਾ ਹੈ। ਹਾਂਜੀ, ਸਾਡੇ ਢਾਡੀ ਸਾਹਿਬ, ਸਰੰਗੀ ਮਾਸਟਰ ਸਾਡੇ ਢਾਡੀ ਸਾਹਿਬ, ਬੁਲੰਦ ਆਵਾਜ਼ ਦੇ ਮਾਲਕ ਜਮਸ਼ੇਰ ਤੋਂ ਸੇਖੋਂ ਸਾਹਿਬ। ਤੇ ਇੱਧਰ ਬਜ਼ੁਰਗੋ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੱਛੇ ਸਾਡੀਆਂ ਬੀਬੀਆਂ ਭੈਣਾਂ ਜਿਨ੍ਹਾਂ ਦਾ ਖਾਸ ਫੋਨ ਆਇਆ, ਹਾਲੇ ਤੱਕ ਪਹੁੰਚਾ ਨਹੀਂ ਮੁੰਡਾ, ਪਹੁੰਚੇ ਜਲਦੀ ਜਲਦੀ। ਇੱਧਰ ਸਾਰੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਬੱਲੇ ਬੱਲੇ, ਟੀਮ ਬਾਹਲੀ ਤਕੜੀ ਹੈ, ਹੈਂ ਬੀਬੀਆਂ ਦੀ। ਸਹੀ ਹੈ, ਸਹੀ ਆ। ਤੇ ਇੱਧਰ ਸੇਵਾ ਚੱਲ ਰਹੀ ਗਲਾਸਾਂ ਦੀ। ਹੋਰ ਜੀ, ਸਭ ਠੀਕ ਠਾਕ ਆ? ਸੇਵਾ ਕਰੀ ਜਾਂਦੇ ਹਨਾ। ਤੇ ਇੱਧਰ ਤਾਂ ਉੱਦਾਂ ਵੀ ਸਵਾ ਮਹੀਨੇ ਵਾਲੀ ਛਬੀਲ ਚੱਲਦੀ ਹੈ ਨਾ, ਸਵਾ ਮਹੀਨੇ ਵਾਲੀ ਛਬੀਲ ਹੈ ਨਾ। ਨਹੀਂ, ਉੱਥੇ ਵੀ ਸੇਵਾ ਹੈ। ਨਹੀਂ ਆ ਇੱਕ ਨਾ ਉਹ ਸਵਾ ਮਹੀਨੇ ਵਾਲੀ ਛਬੀਲ ਵੀ ਚੱਲਦੀ ਆ। ਆਹ ਸੇਵਾਦਾਰ ਉੱਥੇ ਪੱਕੇ ਹੁੰਦੇ ਆ। ਨਹੀਂ ਨਹੀਂ, ਪੱਕੇ ਸੇਵਾਦਾਰ ਹੁੰਦੇ, ਦੱਸਣਾ ਬਣਦਾ ਆ ਕਿ ਇਹ ਆਂਟੀ ਹੁਣੀ ਰੋਜ਼ ਹੁੰਦੇ ਆ। ਇੱਕ ਛਬੀਲ ਤੁਹਾਨੂੰ ਹੋਰ ਦਰਸ਼ਨ ਕਰਾਉਣੇ ਆ, ਸਵਾ ਮਹੀਨਾ ਚੱਲਣੀ ਆ। ਕਿੰਨਾ ਦਿਨ ਹੋ ਗਿਆ ਆਂਟੀ ਛਬੀਲ ਚੱਲਦੀ ਨੂੰ ਉਹ ਵਾਲੀ? ਪਹਿਲੀ ਤਰੀਕ ਤੋਂ ਚੱਲਦੀ ਆ ਜੀ। ਤੇ ਉਹ ਵੀ ਤੁਹਾਨੂੰ ਛਬੀਲ ਦਿਖਾਉਣੇ ਆ। ਇੱਧਰ ਸਾਡੇ ਭੂਆ ਜੀ ਬੈਠੇ ਆ। ਆਹ ਦਰਸ਼ਨ ਕਰੋ ਸਾਰੀਆਂ ਸੰਗਤਾਂ ਦੇ, ਬੜੇ ਪ੍ਰੇਮ ਨਾਲ ਇੰਨੀ ਗਰਮੀ ਦੇ ਵਿੱਚ ਸੰਗਤਾਂ ਦੀ ਸੇਵਾ ਕਰਦੀਆਂ ਪਈਆਂ, ਆਉਂਦੀਆਂ ਦੇ ਰਾਹੀਆਂ ਨੂੰ ਜਲ ਛਕਾਇਆ ਜਾ ਰਿਹਾ ਆ। ਸੋ ਇਹ ਸਾਡੇ ਗੁਰੂਆਂ ਦੀ ਦੇਣ ਆ ਜਿਹੜੀ ਪੰਜਾਬ 'ਚ ਹੀ ਮਿਲਦੀ ਆ। ਕਿਉਂ ਜੀ? ਇਹ ਆ ਪੰਜਾਬੀਆਂ ਦੇ ਸਿੱਖਾਂ ਦੇ ਸਿਆਇਆ ਕਿ ਫ੍ਰੀ ਲੰਗਰ ਲਾਉਣੇ, ਚਾਹੇ ਲੋਕ ਸਾਨੂੰ ਆ- ਵੱਖਵਾਦੀ ਕਹਿਣ, ਚਾਹੇ ਅੱਤਵਾਦੀ ਕਹਿਣ, ਤਾਂ ਆਪਾਂ ਲੰਗਰ ਲਾਈ ਜਾਣੇ ਆ। ਕਿਉਂ ਜੀ? ਬੋਲੇ ਸੋ ਨਿਹਾਲ।
ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂ, ਲੈ ਵੀ ਸਾਡੀ ਭੂਆ ਕਹਿੰਦੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਉਹ ਨਹੀਂ ਕਰਦੇ ਹੈਗੇ ਕੋਈ।
ਤੇ ਅਸਲ 'ਚ ਆਹ ਰੌਣਕਾਂ ਆ ਪੰਜਾਬ ਦੀ, ਅਸਲ ਜਿਹੜੀ ਅਸਲ ਜਿਹੜਾ ਪੰਜਾਬ ਆ ਉਹ ਇਦਾਂ ਦੇਖਣ ਨੂੰ ਮਿਲਦਾ ਆ। ਹੋਰ ਬਾਪੂ ਜੀ, ਚੜ੍ਹਦੀ ਕਲਾ, ਠੀਕ ਠਾਕ ਹੋ ਜੀ? ਕਿਆ ਬਾਤ, ਸੇਵਾ ਕਰਾਈ ਜਾਂਦੇ ਬੈਠ ਕੇ ਵੇ ਹੈ। ਫੁੱਫੜ ਜੀ ਕੀ ਹਾਲ? ਤੁਸੀਂ ਧੌਣ ਜੀ ਘੁਮਾਈ ਜਾਂਦੇ, ਇੱਧਰ ਨੂੰ ਗੱਲ ਕਰੋ ਤਾਂ ਮੇਰੇ ਵੱਲ ਦੇਖਦੇ ਆ। ਹਾਂ, ਕੈਮਰੇ ਵੱਲ ਦੇਖੋ ਤੁਸੀਂ। ਲਓ ਜੀ, ਹਾਂ ਸਹੀ ਆ, ਸਹੀ ਆ। ਇੱਦਾਂ ਬਜ਼ੁਰਗ ਬੈਠੇ ਆ, ਨੌਜਵਾਨ ਸੇਵਾ ਕਰੀ ਜਾਂਦੇ ਆ।
ਪਿੰਡ ਦਾ ਮੁੰਡਾ ਆਇਆ ਸੀ ਤੇ ਉਹ।
ਹਾਂਜੀ ਹਾਂਜੀ। ਹੋਰ ਸੇਖੋਂ ਸਾਹਿਬ
ਹਾਂ, ਕਿਰਪਾ ਕਿਰਪਾ, ਤੁਸੀਂ ਸੁਣਾਓ?
ਕੀ ਕਹਿਣਾ ਚਾਹੁੰਦੇ ਆ?
ਡਿਊਟੀਆਂ ਵਧੀਆ ਨਿਭਾ ਰਹੇ ਬਸ।
ਉਹ ਡਿਊਟੀਆਂ ਨਿਭਾਈ ਜਾਂਦੇ ਆ, ਦਰਸ਼ਨ ਕਰਾਈ ਜਾਂਦੇ ਆ।
ਇਹੀ ਹੈ, ਗਰਮੀ ਬਹੁਤ ਹੈ।
ਹਾਂ, ਗਰਮੀ ਦਾ ਇਦਾਂ ਹੀ ਆ ਫਿਰ।
ਗ- ਹਾਂ, ਗਰਮੀ ਬਹੁਤ ਹੈ, ਇਹਦਾ ਸਬੀਲ।
ਆਹ ਦੇਖ ਲਓ, ਜਿੱਦਾਂ ਹੀ ਜੂਨ ਮਹੀਨਾ ਸ਼ੁਰੂ ਹੁੰਦਾ ਆ ਤੇ ਸ਼ਹੀਦੀ ਪੁਰਬ ਸ਼ੁਰੂ ਹੋ ਜਾਂਦੇ ਸਾਡੇ, ਹਨਾ।
ਹਾਂ, ਇਹ ਤਾਂ ਬਹੁਤ ਜ਼ਿਆਦਾ ਹੁਣ। ਹਾਂ, ਜਿਹੜੇ ਸਾਡੇ ਛੇ ਜੂਨ ਤੱਕ ਦੇ ਪ੍ਰੋਗਰਾਮ ਆ ਨਾ ਜਿੰਨੇ ਵੀ, ਉਹ ਸਾਰੇ ਗਰਮੀ ਦੇ ਹੀ ਆ।
ਹਾਂਜੀ ਹਾਂਜੀ।
ਉਹ ਦਿਨ ਸਾਰੇ ਗਰਮੀ ਦੇ ਆ, ਅੱਤ ਦੀ ਗਰਮੀ ਆ।
ਅੱਤ ਦੀ ਗਰਮੀ
ਹਾਂ, ਪੈ ਰਹੀ ਹੈ, ਪਰ ਚਲੋ ਫਿਰ ਵੀ ਅਸ ਬਹੁਤ, ਮੈਂ ਕਹਿੰਦਾ, ਯੋਗਦਾਨ ਹੈ ਲੋਕਾਂ ਦਾ ਜਿਹੜਾ ਇੰਨੀ ਸੇਵਾ ਕਰਦੇ ਆ, ਲ- ਛਬੀਲਾਂ ਲਾਉਂਦੇ ਆ, ਲੰਗਰ ਲਾਉਂਦੇ ਆ।
ਸੰਗਤ ਦਾ, ਬਿਲਕੁਲ ਬਿਲਕੁਲ ਜੀ। ਇਹ ਸਾਡੇ ਗੁਰੂਆਂ ਦੀ ਦੇਣ ਹੈ, ਦੇਖ ਲਓ ਨਾ, ਮਹਾਰਾਜ ਦੀ ਬਖਸ਼ਿਸ਼ ਆ, ਅੱਗੇ ਤੁਰੀ ਜਾਂਦੇ ਨੇ।
ਬਹੁਤ ਇਹ ਮਹਾਰਾਜ ਦੀ ਬਸ ਉਹ ਜਿਹੜੀ ਚਲਾਈ ਰੀਤ ਉਹਨੂੰ ਅੱਗੇ ਇੱਦਾਂ ਹੀ ਚੱਲਦੀ ਰਹੂ। ਹਾਂ, ਇੱਦਾਂ ਹੀ ਇੱਦਾਂ ਹੀ ਚੱਲਣੀ ਚਾਹੀਦੀ ਆ ਔਰ ਇਹਦੀ ਦੁਨੀਆ ਤੱਕ ਦੇਖੋ, ਇੱਦਾਂ ਜਦ ਤੱਕ ਮਹਾਰਾਜ ਦਾ ਨਾਮ ਹੈ ਤਦ ਤੱਕ ਇਹ ਸਭ ਕੁਛ ਚੱਲਦਾ ਰਹਿਣਾ ਲੰਗਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ, ਨਹੀਂ ਬਿਲਕੁਲ ਸਹੀ ਗੱਲ ਹੈ, ਚੱਲਦਾ ਹੀ ਰਹਿਣਾ, ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ। ਤੇ ਸਾਡੇ ਸੇਖੋਂ ਸਾਹਿਬ ਏਦਾਂ ਰੋਕ ਰੋਕ ਕੇ ਛਬੀਲਾ ਛਕਾਉਂਦੇ, ਦੇਖ ਲਓ ਤਿੰਨ ਚਾਰ ਜਣੇ ਇਕੱਠੇ ਜਾ ਕੇ ਪੈ ਗਏ ਆ, ਉਹ ਦੇਖ ਲਓ ਮੋਟਰਸਾਈਕਲ ਵਾਲਿਆਂ ਨੂੰ, ਕਹਿੰਦੇ ਛਕ ਕੇ ਜਾਓ, ਛੱਡਣੀ ਨਹੀਂ ਤਾਂ। ਤੇ ਹੁਣ
ਨਵੀਂ ਤਾਜ਼ੀ ਕਿੱਦਾਂ?
ਹੋਰ ਮਾਸਟਰ ਜੀ ਸਭ ਠੀਕ ਠਾਕ ਹੋ?
ਹਾਂ, ਬਸ ਵਧੀਆ, ਬਸ ਕਰ ਹੁਣ ਹੁਣ ਬਹੁਤੀ ਨਾ ਬਣਾਈ ਜਾਇਓ।
ਨਹੀਂ, ਬਹੁਤੀ ਬਣਾਉਣੀ ਆ, ਬਹੁਤ ਸਾਰੇ ਸਟੂਡੈਂਟ ਬਾਹਰ ਬੈਠੇ ਆ।
ਅੱਛਾ, ਹੁਣ ਭੇਜਣੀ ਹੈ?
ਹਾਂਜੀ, ਤੁਹਾਨੂੰ ਦੇਖਣਗੇ। ਹਾਂਜੀ, ਇਹ ਆਨਲਾਈਨ ਪਾ ਦੇਣੀ ਆਪਾਂ YouTube ਤੇ।
ਕਿਆ ਬਾਤ!
ਹਾਂਜੀ ਹਾਂਜੀ। ਕੀ ਕਹਿਣਾ ਚਾਹੋਗੇ ਆਪਣੇ ਸਟੂਡੈਂਟਸ ਨੂੰ ਜਿਹੜੇ ਬਾਹਰ ਬੈਠੇ ਆ ਪ੍ਰਦੇਸ਼ਾਂ 'ਚ ਪੜ੍ਹਾਈ ਕਰਕੇ?
ਬਸ ਰਾਜੀ ਖੁਸ਼ੀ ਰਹੋ, ਖੂਬ ਮਿਹਨਤ ਕਰੋ। ਹਾਂਜੀ, ਆਹੋ, ਉੱਚੇ ਉੱਚੇ ਅਹੁਦਿਆਂ ਤੇ ਪਹੁੰਚੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਵਾਹਿਗੁਰੂ।
ਵਾਹਿਗੁਰੂ, ਕਿਆ ਬਾਤ ਹੈ ਜੀ। ਬਿਲਕੁਲ, ਤੁਹਾਡੇ ਪੜ੍ਹਾਏ ਚੰਡੇ ਹੋਏ, ਕਹਿੰਦੇ ਪੰਜਾਬੀ 'ਚ ਚੰਡੇ ਹੋਏ ਜਿਹੜੇ ਸ਼ਾਗਿਰਦ ਆ, ਉਹ ਵਾਕਈ ਬਹੁਤ ਉੱਚੀਆਂ ਪੋਸਟਾਂ ਤੇ ਪ੍ਰਦੇਸ਼ਾਂ ਵਿੱਚ ਸੋਹਣੇ ਕਾਰੋਬਾਰ ਆ।
ਹਾਂ, ਚਲੋ ਉਹ
ਤੇ ਤੁਹਾਡੇ ਜਿਹੜਾ ਟੀਚਰ ਹੁੰਦਾ ਆ, ਗੁਰੂ ਹੁੰਦਾ ਆ, ਤੁਹਾਡੀ ਬਦੌਲਤ ਆ ਜੀ।
ਚਲੋ, ਮਹਾਰਾਜ ਦਾ ਉਹ ਆਪਣੀ ਮਿਹਨਤ ਵੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਬਾਕੀ ਚਲੋ ਗਾਈਡੈਂਸ ਵੀ ਹੈ।
ਹਾਂ, ਗਾਈਡੈਂਸ ਪਹਿਲਾਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਸਰ ਬਹੁਤ ਬਹੁਤ ਤੁਹਾਡਾ।
ਹਾਂ, thank you very much, ਤੁਸੀਂ ਪਹੁੰਚੇ।
ਓਕੇ ਸਰ, ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, welcome. ਹਾਂਜੀ।
ਅੱਛਾ, ਇੱਧਰ ਸ਼ੈਫ ਭਾਈ ਛਕਲੀ ਛਬੀਲ, ਕਿਆ ਬਾਤ ਆ। ਹੋਰ ਸਭ ਠੀਕ ਹੈ ਜੀ? ਅੱਜ ਐਤਵਾਰ ਘੁੰਮੀ ਜਾਂਦੇ ਕਿਤੇ? ਹਾਂ ਹਾਂ, ਬਹੁਤ ਵਧੀਆ ਭਾਜੀ। ਚਲੋ ਉੱਧਰ ਚਲੋ, ਗੱਲ ਕਰੀਏ ਤੁਹਾਨੂੰ।
ਇਹ ਦਿੱਤੀ ਕਿਹਨੇ ਇੰਨੀ ਸਲਾਹ ਵੱਡੀ?
ਹਾਂ, ਠੀਕ ਹੈ।
ਵੱਡੇ ਭਾਈ ਨੇ, ਕਮਲ ਭਾਈ।
ਲਓ ਜੀ, ਆ ਵਾ ਚੌਥੀ ਛਬੀਲ, ਇਹ ਚੱਲਣੀ ਸਵਾ ਮਹੀਨਾ। ਬਰਗਰ ਬਾਹਰ ਨਹੀਂ ਦਿਖਾਉਣੀ, ਅੱਗੇ ਚੱਲ ਆ। ਤੇ ਇੱਥੇ ਵੀ ਸੰਗਤਾਂ ਇੱਕ ਤਰੀਕ ਤੋਂ ਲੱਗੀਆਂ ਹੋਈਆਂ ਆ। ਇਹ ਛਬੀਲ ਲੱਗੀ ਆ ਸਾਡੇ ਸੁੱਚਾ ਰੰਗੀਲਾ ਜੀ ਵੱਲੋਂ। ਹੋਰ ਬਾਜੀ, ਕੀ ਹਾਲ ਆ? ਸੰਗਤਾਂ ਦੇ ਸਹਿਯੋਗ ਨਾਲ ਕਿੱਦਾਂ ਫੇ ਸਿੱਧਾ ਫੇ ਸੇਵਾ ਕਰੀ ਜਾਂਦੇ ਆ?
ਬਸ ਕੋਸ਼ਿਸ਼ ਕਰੀਏ ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ।
ਬਹੁਤ ਵਧੀਆ ਜੀ। ਤੇ ਨਾਲ ਸੰਗਤਾਂ ਸੇਵਾ ਕਰਦੀਆਂ ਪਈਆਂ ਆ। ਹੋਰ ਭੈਣ ਜੀ, ਠੀਕ ਠਾਕ ਹੋ?
ਹਾਂਜੀ ਠੀਕ, ਤੁਸੀਂ ਸੁਣਾਓ?
ਬਹੁਤ ਵਧੀਆ।
ਵਲੌਗ ਬਣਾਉਂਦੇ?
ਹਾਂਜੀ ਜੀ, ਬਿਲਕੁਲ। ਤੇ ਇਹ ਛਬੀਲ ਚੱਲਣੀ ਸਵਾ ਮਹੀਨਾ, ਇਦਾਂ ਹੀ ਆ ਜੀ। ਤੇ ਪਿਛਲੀ ਇੱਕ ਤਰੀਕ ਤੋਂ ਚੱਲ ਰਹੀ ਆ, ਅੱਜ ਦਸ ਤਰੀਕ ਹੋ ਗਈ ਆ, ਇੱਕ ਜੂਨ ਤੋਂ। ਹਾਂਜੀ, ਅੱਜ ਦਸ ਹੋ ਗਈ।
ਹਾਂਜੀ, ਨੌ ਅੱਜ।
ਅੱਜ ਨੌ ਆ ਨਾ, ਤੇ ਨੌ ਦਿਨ ਹੋ ਗਏ ਆ ਤੇ ਸਵਾ ਮਹੀਨਾ ਪੂਰਾ ਇਹ ਛਬੀਲ ਚੱਲਣੀ ਜਿੰਨਾ ਚਿਰ ਗਰਮੀ ਆ। ਤੇ ਬਹੁਤ ਵਧੀਆ ਉਪਰਾਲਾ ਆ ਭਾਈ ਸਾਹਿਬ ਉਹਨਾਂ ਦਾ। ਤੇ ਭਾਜੀ ਵਧਾਈ ਦੇ ਪਾਤਰ ਉਦਾਂ ਚਲੋ ਇਦਾਂ ਦਾ ਸਵਾ ਮਹੀਨਾ ਸੋਚ ਕੇ ਚੱਲਣਾ ਬਹੁਤ ਵੱਡੀ ਗੱਲ ਆ। ਮਹਾਰਾਜ ਹੋਰ ਕਿਰਪਾ ਕਰਨ ਅੱਗੇ ਤੋਂ। ਬਿਲਕੁਲ ਜੀ, ਬਿਲਕੁਲ। ਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਛਬੀਲ ਚੱਲਦੀ ਪਈ ਆ। ਸੋ ਜਿੰਨੀ ਸੰਗਤ ਲੰਘਦੀ ਹੁੰਦੀ ਆ, ਜਿਹੜਾ ਜਮਸ਼ੇਰ ਤੋਂ ਮਹਿਕਮਾ ਜੀ ਤੋਂ ਅੱਗੇ ਆ ਕੇ ਜਿਹੜਾ ਇੰਡੀਅਨ ਆਇਲ ਦਾ ਪੰਪ ਆ, ਬਿਲਕੁਲ ਉਹਦੇ ਨਾਲ ਭਾਈ ਉਹਨਾਂ ਦੀ ਕੋਠੀ ਆ ਤੇ ਉੱਥੇ ਹੀ ਛਬੀਲ ਲੱਗੀ ਆ। ਛਕ ਕੇ ਜਾਇਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੇ ਇਹਦਾ ਚਾਰ ਛਬੀਲਾਂ ਲੱਗੀਆਂ ਹੋਈਆਂ ਅੱਜ ਦੀ ਡੇਟ ਦੇ ਵਿੱਚ ਜਮਸ਼ੇਰ ਵਿੱਚ। ਇਹ ਚੌਥੀ ਛਬੀਲ ਤੁਹਾਨੂੰ ਲੈ ਕੇ ਆਏ ਆ ਤੇ ਜਿਹੜੀ ਨਿਰੰਤਰ ਚੱਲਣੀ ਆ, ਬਾਕੀ ਇੱਕ ਇੱਕ ਦਿਨ ਦੀਆਂ ਸੀਗੀਆਂ, ਇਹ ਨਿਰੰਤਰ ਵਾਲੀ ਆ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨੀ ਸੇਵਾ ਕਰਨ ਲਈ ਜੀ। ਧੰਨਵਾਦ ਬਹੁਤ ਬਹੁਤ ਤੁਹਾਡਾ ਜੀ, ਇੰਨੀ ਸੇਵਾ ਕਰਦੇ ਪਏ ਰੋਜ਼ ਟਾਈਮ ਕੱਢ ਕੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂ, ਪਹਿਲੇ ਸੁਣ ਲਓ ਜੀ। ਹਾਂ,
ਇਹਨੇ ਲਹੂ ਪੀਣਾ ਸਾਡਾ ਅੱਜ, ਤੇ ਲਹੂ ਪੀਤਾ।
ਲਓ ਜੀ, ਬਾਹਰੋਂ ਛਬੀਲਾਂ ਆਪਾਂ ਦਰਸ਼ਨ ਕਰਾ ਤੁਹਾਨੂੰ। ਤੇ ਘਰ ਅੱਜ ਐਤਵਾਰ ਆ ਤੇ ਬੰਦੇ ਆ ਦੋ ਆ, ਇੱਕ ਆਹ ਪਿਆ ਆ ਕਮਲਜੀਤ ਸਿੰਘ, ਹੈਲੋ
ਹੈਲੋ ਹੈਲੋ ਹੈਲੋ।
ਇੱਧਰ ਸਤਵੀਰ ਸਿੰਘ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੈਲੋ ਕਰਦਾ।
ਉਹ ਵੀ ਇੱਦਾਂ ਹੀ ਆਵੇ, ਅੰਗਰੇਜ਼ ਵੀ ਨਾਲ ਹੀ ਆ ਇਹਨਾਂ ਦੇ ਮੁੰਡੇ। ਤੇ ਛਬੀਲਾਂ ਬਾਹਰਲੀਆਂ ਦੇਖ ਲਈਆਂ, ਘਰੇ ਲੱਗੀ ਆ ਜੀ ਆ ਛਬੀਲ ਆਪਣੀ ਕਾਹਦੀ ਬਈ?
ਸ਼ਰਧਾਈ ਦੀ।
ਸ਼ਰਦਾਈਆਂ ਦੀ। ਸ਼ਰਦਾਈਆਂ ਮੁੰਡਿਆਂ ਨੇ ਕੀਤੀਆਂ ਤਿਆਰ ਤੇ ਆਪਾਂ ਪਾ ਰਹੇ ਦੁੱਧ, ਬਰਫ਼ ਪਾਈ ਹੋਈ ਆ ਤੇ ਇੱਧਰ ਗਲਾਸ ਪਏ ਆ ਤੇ ਬਸ ਹੁਣ ਤਿਆਰੀ ਆ ਛਕਣ ਦੀ। ਕਿਉਂ ਜੀ?
ਸ਼ਰਨ ਦੀ, ਬਿਲਕੁਲ ਬਿਲਕੁਲ ਜੀ।
ਹੈਂ, ਹਾਂਜੀ, ਕਾਇਮ ਆ ਕੰਮ ਪੂਰਾ। ਲਓ ਜੀ, ਤੇ ਹੁਣ ਛਕਦੇ ਆ ਸ਼ਰਦਾਈਆਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਕਿਉਂ ਜੀ, ਇਦਾਂ ਹੀ ਆ? ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਲਿਆ ਕਰੋ, ਦਸ ਹਜ਼ਾਰ ਕਰਾ ਦਿਓ ਪੂਰਾ ਹੁਣ।
ਹਾਂਜੀ।
ਤੋਂ ਵੀ ਕਹੋ ਕੋਈ ਵੀ ਆਪਣਾ ਛਿਆਨਵੇਂ ਸੌ ਹੋ ਗਿਆ ਯਾਰ, ਚਾਰ ਸੌ ਬੰਦੇ ਨਹੀਂ ਆਉਣ ਡਿਆ। ਹਾਂ, ਚਲੋ ਵੀ ਦਸ ਹਜ਼ਾਰ ਕਰਾਓ ਜਲਦੀ ਜਲਦੀ ਫੇਰ ਹਨਾ। ਹਾਂਜੀ, ਲਓ ਜੀ, ਹੁਣ ਤਾਂ ਬਹੁਤ ਸਪੋਰਟ ਆ ਗਈ ਆ ਤੇ ਭੂਆ ਨੇ ਵੀ ਕਿਹਾ ਆ।
ਕਰਾ ਦਿਓ, ਕਰਾ ਦਿਓ ਜੀ, ਕਰਾ ਦਿਓ ਮੁੰਡੇ। ਪਰ ਕਹਿ ਕੇ ਸਪੋਰਟ ਕੀਤੀ ਤੇ ਕੀ ਕੀਤੀ?
ਨਹੀਂ ਨਹੀਂ, ਭੂਆ ਨੇ ਵੀ ਕਿਹਾ ਲਾਈਕ ਸ਼ੇਅਰ ਕਰਿਆ ਕਰੋ, ਮੰਨਦੇ ਨਹੀਂ ਤੇ ਚੰਗੀਆਂ ਚੀਜ਼ਾਂ ਵੀ ਦੇਖਿਆ ਕਰੋ ਬਾਈ ਜੀ।
ਅੱਛਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।